Theth Punjabi TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਭਰ ਦੇ ਵਿੱਚ ਆ ਜਿਹੜੀ ਉਹ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਅੱਜ ਅਸੀਂ ਉਸੇ ਨੂੰ ਲੈ ਕੇ ਖੜੇ ਹਾਂ ਢਾਣੀ ਨੱਥਾ ਸਿੰਘ ਵਾਲੀ ਵਿਖੇ, ਜਿੱਥੇ ਕਾਫੀ ਫਸਲ ਆ ਜਿਹੜੀ ਉਹ ਹੜ੍ਹਾਂ ਦੀ ਮਾਰ ਹੇਠ ਹੈ। ਲੋਕਾਂ ਦਾ ਕਹਿਣਾ ਕਿ ਤਾਰ ਤੋਂ ਪਾਰ ਇਹਨਾਂ ਦੀਆਂ ਬਹੁਤ ਥੋੜ੍ਹੀਆਂ ਥੋੜ੍ਹੀਆਂ ਜ਼ਮੀਨਾਂ, 2-2, 4-4 ਕਿੱਲੇ ਜਿਹੜੀ ਉਹ ਜ਼ਮੀਨ ਆ, ਉਹ ਵੀ ਜਿਹੜੀ ਉਹ ਬਰਬਾਦ ਹੋ ਚੁੱਕੀ ਹੈ। ਅੱਜ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਇਹਨਾਂ ਦੀ ਕੋਈ ਵੀ ਸਾਰ ਲੈਣ ਨਹੀਂ ਆਇਆ। ਇਹਨਾਂ ਨੂੰ ਆਉਣ ਵਾਲੀਆਂ ਫਸਲਾਂ ਵੀ ਜਿਹੜੀਆਂ ਉਹ ਬੀਜੀਆਂ ਜਾਣ ਦੀ ਕੋਈ ਆਸ ਉਮੀਦ ਨਹੀਂ ਹੈ ਤੇ ਨਾ ਹੀ ਇਹਨਾਂ ਕੋਲੇ ਇਸ ਟਾਈਮ ਕੋਈ ਖਾਣ ਵਾਸਤੇ ਕੁਝ ਬਚਿਆ। ਹੋਰ ਇਹਨਾਂ ਦੀਆਂ ਕੀ ਮੁਸ਼ਕਲਾਂ, ਇਸ ਟਾਈਮ ਸਾਰਾ ਪਿੰਡ ਸਾਡੇ ਨਾਲ ਮੌਜੂਦ ਆ, ਕਰਦੇ ਉਹਨਾਂ ਦੇ ਨਾਲ ਗੱਲਬਾਤ। ਹਾਂਜੀ ਸਰਪੰਚ ਸਾਹਿਬ, ਕੀ ਮੁਸ਼ਕਲਾਂ ਤੁਹਾਡੇ ਪਿੰਡ ਦੇ ਲੋਕਾਂ ਦੀਆਂ ਜੀ?
ਜੀ, ਪਿੰਡ ਵਾਸਤੇ ਜਿਹੜੇ ਇਹ ਵਾਲੇ ਬਾਰਡਰ ਦੇ ਅੰਦਰ, ਤਾਰ ਦੇ ਅੰਦਰ ਆਉਂਦੇ ਆ ਜੀ, ਇਹਨਾਂ ਵਾਸਤੇ ਬਹੁਤ ਹੀ ਮੁਸ਼ਕਲ ਹੈ। ਹਮੇਸ਼ਾ ਹੀ ਮੁਸ਼ਕਲ ਰਹਿੰਦੀ ਹੈ ਇਹਨਾਂ ਵਾਸਤੇ ਤਾਂ, ਕਿਉਂਕਿ ਜੰਗ ਜਦੋਂ ਲੱਗਦਾ ਹੈ ਉਦੋਂ ਵੀ ਇਹਨਾਂ ਦੇ ਹਾਲਾਤ ਮਾੜੇ ਹੋ ਜਾਂਦੇ ਆ, ਜਦੋਂ ਬਾੜ੍ਹ ਆਉਂਦੀ ਉਦੋਂ ਵੀ ਇਹਨਾਂ ਦੇ ਹਾਲਾਤ ਬਹੁਤ ਮਾੜੇ ਹੋ ਜਾਂਦੇ ਆ। ਛੋਟੇ ਛੋਟੇ ਕਿਸਾਨ ਹੈ ਬਸ 2, 4-4 ਏਕੜ ਵਾਲੇ, ਕਿਸੇ ਕੋਲ 5-7 ਏਕੜ ਹੈਗੀ ਹੈ ਤੇ ਉਹਨਾਂ ਕੋਲ ਇਹੀ ਸਾਧਨ ਹੈਗਾ ਸੀ, ਉਹ ਵੀ ਸਾਧਨ ਹਰ ਵਾਰੀ ਬਰਬਾਦ ਹੋ ਜਾਂਦਾ ਹੈ। ਵਿਚਾਰੇ ਬਹੁਤ ਮੁਸ਼ਕਲ ਗੁਜ਼ਾਰਾ ਕਰਦੇ ਆ ਇਹ ਵਾਲੇ ਤਾਂ।
ਬਹੁਤੇ ਜਿਹੜੇ ਕਿਸਾਨ ਆ, ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਸਾਰੇ ਦਿਖਾ ਦੇ, ਬਹੁਤ ਸਾਰੇ ਕਿਸਾਨ ਆ ਜਿਹੜੇ ਉਹ ਇੱਥੇ ਅੱਜ ਇਸੇ ਆਸ ਉਮੀਦ ਦੇ ਨਾਲ ਖੜੇ ਹੋਏ ਆ ਕਿ ਸਾਡੀ ਕੋਈ ਨਾ ਕੋਈ ਆ ਜਿਹੜੀ ਆਵਾਜ਼ ਆ ਪ੍ਰਸ਼ਾਸਨ ਅਧਿਕਾਰੀਆਂ ਤੱਕ ਆ ਜਿਹੜੀ ਜ਼ਰੂਰ ਪਹੁੰਚੇ। ਕਿੰਨੀ ਕੁ ਸਰਪੰਚ ਸਾਹਿਬ ਜ਼ਮੀਨ ਇੱਥੇ ਰਕਬਾ ਹੈ ਜਿਹੜਾ ਉਹ ਤਾਰ ਤੋਂ ਪਾਰ ਹੈ ਤੇ ਜਿਹੜੀ ਡੁੱਬੀ ਹੋਈ ਹੈ?
ਕਿਉਂਕਿ ਪਿੰਡ ਢੰਡੀ ਕਦੀਮ ਦਾ ਰਕਬਾ ਇਕੱਲਾ 500 ਏਕੜ ਦੇ ਕਰੀਬ ਜਿਹੜਾ ਹੈਗਾ ਹੈ, ਕਿਉਂਕਿ ਹਰ ਵਾਰੀ ਬਰਬਾਦ ਹੋ ਜਾਂਦਾ ਹੈ। ਇਸ ਵਾਰੀ ਵੀ ਪਾਣੀ, ਕਿਉਂਕਿ ਇਹਨਾਂ ਦੇ ਉੱਤੇ ਬਹੁਤ ਵੱਡਾ ਪਾਣੀ ਖੜ ਗਿਆ, ਕਿਉਂਕਿ ਇਹ ਪਾਣੀ ਕਢਾਉਣਾ ਬਹੁਤ ਮੁਸ਼ਕਲ ਹੈ, ਕਿਉਂਕਿ ਪਿਛਲੀ ਵਾਰ ਵੀ ਇਹਨਾਂ ਦੀ ਐਵੇਂ ਹੋਇਆ ਹੈ, ਕਣਕਾਂ ਨਹੀਂ ਬੀਜੀਆਂ ਗਈਆਂ, ਵਿਚਾਰਿਆਂ ਨੇ ਮੁੱਲ ਲੈ ਕੇ ਖਾਧੀ ਹੈ ਕਣਕ, ਕਿਉਂਕਿ ਉਹਨਾਂ ਕੋਲ ਸਾਧਨ ਹੀ ਇਹੀ ਹੈ, ਹੋਰ ਕੋਈ ਸਾਧਨ ਨਹੀਂ ਹੈਗਾ, ਕਿਉਂਕਿ ਇਹਨਾਂ ਦਾ ਬਿਲਕੁਲ ਬਰਬਾਦ ਹੋ ਜਾਂਦਾ ਹੈ ਬਿਲਕੁਲ ਹੀ ਜ਼ਿਆਦਾ। ਤੇ
ਕਣਕ ਬੀਜਣ ਦੀ ਕੋਈ ਆਸ ਉਮੀਦ ਹੈ?
ਨਹੀਂ ਜੀ, ਅੱਜ ਤੱਕ ਤਾਂ ਹੈ ਨਹੀਂ। ਹਾਂ, ਹੋ ਸਕਦਾ ਪਾਣੀ ਹੁਣ ਵੀ, ਕਿਉਂਕਿ ਅੱਜ ਦੀ ਪੋਜੀਸ਼ਨ ਜਿੱਥੇ ਖੜੇ ਹਾਂ ਆਪਾਂ, ਕਿਉਂਕਿ ਇਸ ਪੋਜੀਸ਼ਨ 'ਚ ਪਾਣੀ ਵਾਪਸ ਚਲਾ ਜਾਂਦਾ, ਫਿਰ ਵੀ ਕਣਕਾਂ ਦੇ ਹਾਲਾਤ ਨਹੀਂ ਆਉਣਗੇ। ਉਹ ਉੱਚੇ ਵਾਲੀ ਥਾਂ ਉਹ ਬੀਜਿਆ ਜਾਏਗਾ, ਜਿਹੜਾ ਵਿੱਚ ਨੀਚੇ ਵਾਲੇ ਘਰ ਨੇ, ਉਹਨਾਂ ਦਾ ਬਿਲਕੁਲ ਵੀ ਨਹੀਂ ਉਮੀਦ ਹੈਗੀ ਹੈ।
ਕਿੰਨਾ ਕੁ ਪਾਣੀ ਹੈ, ਕਿੰਨੇ ਫੁੱਟ ਹੋਊਗਾ ਆਈਡੀਆ ਕੋਈ?
ਕਮ ਸੇ ਕਮ 25-25, 30-30 ਫੁੱਟ ਪਾਣੀ ਭਰ ਚੁੱਕਾ ਹੈ। ਉਹ ਕਿਸੇ ਸੁੱਕ ਨਹੀਂ ਸਕਦਾ ਇੰਨੇ ਸਮੇਂ ਵਿੱਚ। ਉੱਤੋਂ ਸਰਦੀ ਆ ਜਾਣੀ ਹੈ, ਕਣਕਾਂ ਦੀ ਕੋਈ ਉਮੀਦ ਨਹੀਂ ਰਹਿ ਜਾਣੀ ਇਹਨਾਂ ਨੂੰ ਕਣਕ।
ਇੰਨਾ ਪਾਣੀ ਤਾਂ ਸਾਲ ਦੇ ਵਿੱਚ ਵੀ ਕੋਈ ਸੁੱਕਣ ਦੀ ਆਸ ਉਮੀਦ ਨਹੀਂ।
ਨਹੀਂ ਜੀ, ਨਹੀਂ, ਨਹੀਂ ਜੀ। ਅਗਲੇ ਸਾਲ ਫਸਲ ਬੀਜਣ ਦੇ, ਉਹ ਵੀ ਮਾਲਕ ਰੱਬ ਖੈਰ ਸੁੱਖ ਰੱਖੇ ਇਹਨਾਂ ਦੇ। ਜੇ ਅਗਲੇ ਸਾਲ ਵੀ ਕੋਈ ਜੱਗਦਾ, ਜੇ ਫਿਰ ਬਾੜ ਦੀ ਮਾਹੌਲ ਆ ਜਾਂਦਾ ਹੈ, ਤੇ ਇਹ ਫਿਰ ਫਸਲਾਂ ਬਰਬਾਦ ਹੋ ਜਾਂਦੀਆਂ ਨੇ। ਐਵੇਂ ਬੜੇ ਸਾਲਾਂ ਤੋਂ ਵਿਚਾਰੇ ਕੋਈ ਸਾਰ ਨਹੀਂ ਇਹਨਾਂ ਦੀ ਆ ਕੇ ਲੈਂਦਾ। ਬਹੁਤ ਹੀ ਵਿਚਾਰੇ ਅੱਜ ਮੇਰੇ ਕੋਲ ਇਹਨਾਂ ਨੇ ਪਹੁੰਚ ਕੀਤੀ ਹੈ ਜੀ, ਤੇ ਮੈਂ ਅੱਜ ਇਹਨਾਂ ਦੀ ਸਾਰ ਲੈਣ ਆਇਆ ਜੀ। ਤੇ ਧੰਨਵਾਦ ਤੁਹਾਡਾ ਹੈ ਜਿਹੜਾ ਤੁਸੀਂ ਇੱਥੇ ਪਹੁੰਚੇ, ਮੀਡੀਆ ਦਾ ਵੀ, ਜਿਹਨਾਂ ਨੇ ਅੱਜ ਇਹਨਾਂ ਦੀ ਸਾਰ ਲੈਣ ਵਾਸਤੇ ਪਹੁੰਚਿਆ ਜੀ।
ਢਾਣੀ ਨੱਥਾ ਸਿੰਘ ਇਹੋ ਜਿਹੀ ਢਾਣੀ ਹੈ ਜਿੱਥੇ ਕੋਈ ਵੀ ਨਹੀਂ ਪਹੁੰਚਦਾ। ਭਾ ਪਿੱਛੇ ਇੱਕ ਪੁਲ ਆ ਜਿਹੜਾ ਹਮੇਸ਼ਾ ਹੀ ਚਰਚਾ ਦੇ ਵਿੱਚ ਰਹਿੰਦਾ। ਕੋਈ ਪਾਰਟੀ ਵਾਲਾ ਕਹਿੰਦਾ ਅਸੀਂ ਬਣਾਇਆ, ਦੂਸਰੀ ਪਾਰਟੀ ਵਾਲਾ ਉੱਥੇ ਆਣ ਕੇ ਫੋਟੋ ਖਿਚਾ ਕੇ ਕਹਿ ਜਾਂਦਾ ਨਹੀਂ ਇਹ ਪੁਲ ਅਸੀਂ ਬਣਾਇਆ। ਪੁਲ ਕਿਹਨੇ ਬਣਾਇਆ ਉਹ ਤਾਂ ਬਾਅਦ ਦੀ ਗੱਲ ਆ, ਪਰ ਇਹਨਾਂ ਦੀ ਸਾਰ ਜਿਹੜੀ ਆ ਉਹ ਲੈਣੀ ਜ਼ਰੂਰੀ ਹੈ। ਕੋਈ ਸਾਰ ਲੈਣ ਆਇਆ?
ਨਹੀਂ ਸਰ, ਇੱਥੇ ਤਾਂ ਕੋਈ ਵੀ ਨਹੀਂ ਆਇਆ ਸਰ। ਜਿਹੜਾ ਸਾਡਾ ਇਹ ਤਾਰਾਂ ਤੋਂ ਪਾਰ ਵਾਲਾ ਰਕਬਾ ਹੈ, ਇਹ ਜਿਹੜਾ 2007 ਚ ਮਾਲਕੀ ਕੀਤੀ ਸਾਨੇ, ਉਹ ਵੀ ਤਾਂ ਸਾਡੀ ਇਹਨਾਂ ਤੋੜ ਦਿੱਤੀ। ਕੱਖ ਨਹੀਂ ਸਾਡੇ ਪੱਲੇ ਰਹਿ ਗਿਆ। ਜੇ ਕੋਈ ਹੈਗੀ ਹੈ ਕਿਸੇ ਦੀ, ਉਹਨੂੰ ਵੀ ਕੱਖ ਨਹੀਂ ਮਿਲਿਆ। ਵੀ ਪੈਸੇ ਸਾਡੀਆਂ ਇਹ ਪੈਲੀਆਂ ਮਾਲਕੀਆਂ ਤਾਰਾਂ ਤੋਂ ਪਾਰ ਹੋਣੀਆਂ ਚਾਹੀਦੀਆਂ ਨੇ। ਪਿੱਛੇ ਵੀ ਜਿਹੜੇ ਰਕਬੇ।
ਤੁਸੀਂ ਇੰਡੀਆ ਦੇ ਵਸਨੀਕ ਹੋ ਕਿ ਪਾਕਿਸਤਾਨ ਦੇ ਜਿਹੜੀ ਤੁਹਾਡੇ ਕੋਲ?
ਸਾਨੂੰ ਤਾਂ ਪਾਕਿਸਤਾਨ ਵਾਲੇ ਬਣਾਈ ਬੈਠੇ ਨੇ। ਇਹ ਆਂਦੇ ਨੇ ਇਹਦੇ ਕਿਤੇ ਇੰਡੀਆ ਥੋੜੇ ਹੈਗੇ ਨੇ। ਅਸੀਂ ਤਾਂ ਪਾਕਿਸਤਾਨ ਰਵੀ ਦਾ ਹੀ ਪਾਰ ਕੰਮ ਕਰਨ ਵਾਸਤੇ ਪਾਰ ਜਾਵੇ ਤਾਂ ਸਾਡੀ ਫਸਲ ਜਦੋਂ ਡੁੱਬ ਜਾਂਦੀ ਏ, ਚੁੱਪ ਕਰਕੇ ਸਾਨੂੰ ਫਿਰ ਪਿੱਛੇ ਹਟਣਾ ਪੈਂਦਾ, ਸਾਨੂੰ ਮਿਲਦਾ ਤਾਂ ਕੱਖ ਵੀ ਨਹੀਂ।
ਸ਼ਾਇਦ ਤਾਂ ਹੀ ਨਹੀਂ ਸਾਰ ਲੈਣ ਆਉਂਦਾ ਤੁਹਾਡੀ ਕੋਈ।
ਨਾ ਜੀ ਨਾ, ਉਹ ਕਹਿੰਦੇ ਨੇ ਪਾਕਿਸਤਾਨ ਵਾਲੇ ਨੇ, ਜੇ ਤਾਰਾਂ ਤੋਂ ਪਾਰ ਵਾਲੇ ਪਾਕਿਸਤਾਨ ਵਾਲਿਆਂ ਨੂੰ ਗਿਣਦੇ ਨੇ, ਇੰਡੀਆ ਦੇ ਤਾਂ ਗਿਣਦੇ ਹੀ ਨਹੀਂ। ਸਾਡੇ ਇੱਥੇ ਅੱਜ ਤੱਕ ਪ੍ਰਸ਼ਾਸਨ ਦਾ ਆਦਮੀ ਕੋਈ ਵੀ ਨਹੀਂ ਇੱਥੇ ਤੱਕ ਪਹੁੰਚ ਕਿਸੇ ਵੀ ਕੀਤੀ। ਪੁਲ ਤੇ ਆਂਦੇ ਬਹੁਤ ਪਿੱਛੇ ਹਟ ਜਾਂਦੇ। 30, 40, 40 ਫੁੱਟ ਪਾਣੀ ਖੜਾ ਹੈ, ਸਾਲ ਨਹੀਂ ਇੱਥੇ ਪਾਣੀ ਸੁੱਕਣਾ ਹੀ ਨਹੀਂ, ਨਿਕਲਣਾ ਵੀ ਕਿਧਰੇ ਨਹੀਂ। ਸਾਨੂੰ ਕੋਈ ਉਹੋ ਜਿਹੀਆਂ ਚੀਜ਼ਾਂ ਦਿੱਤੀਆਂ ਜਾਣ ਜਿਹਦੇ ਨਾਲ ਪਾਣੀ ਤਾਂ ਅਸੀਂ ਕੱਢ ਲਈਏ, ਸਾਲ ਬਾਅਦ ਨਿਕਲੇਦਾ।
ਕੋਈ ਫਸਲ ਬੀਜਣ ਦੀ ਆਸ ਉਮੀਦ ਹੋ ਸਕਦੀ?
ਕੋਈ ਸਰ ਸਾਨੂੰ ਉਮੀਦ ਨਹੀਂ ਇੱਥੇ ਫਸਲ ਬੀਜਣ ਦੀ। ਸਾਲ ਦੇ ਵਿੱਚ ਪਾਣੀ ਕਿੱਥੋਂ, ਕਣਕ ਤਾਂ ਸਾਡੀ ਬੀਜਣੀ ਨਹੀਂ।
ਹੋਰ ਵੀ ਪਿੰਡ ਦੇ ਲੋਕ ਮੌਜੂਦ ਆ, ਉਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਹੋਰ ਇਸ ਤੋਂ ਇਲਾਵਾ ਕੀ ਤੁਹਾਡੀਆਂ ਸਮੱਸਿਆਵਾਂ ਜੀ?
ਸਰ, ਸਮੱਸਿਆ ਵੇਖਿਆ ਜਾਂਦਾ, ਸਾਨੂੰ ਤਾਂ ਪਹਿਲਾਂ ਵੀ ਬੇਨਤੀ ਕੀਤੀ ਸੀ ਵੀ ਜੰਮੇ ਤਾਂ ਸਾਨੂੰ ਸਮੱਸਿਆ ਸਮੱਸਿਆ ਹੈ, ਕਿਉਂਕਿ ਇੱਥੇ ਜਿੰਨੇ ਵੀ ਪਾਰਟੀ ਲੀਡਰਸ਼ਿਪ ਜੋ ਵੀ ਹੈ, ਇਹ ਭਾਰਤ ਸਰਕਾਰ ਹੈਗੀ ਤਾਂ, ਜੇ ਪੰਜਾਬ ਸਰਕਾਰ ਹੈਗੀ ਹੈ ਤਾਂ, ਸਾਡੀ ਕਦੇ ਵੀ ਸਾਰ ਕਿਸੇ ਨੇ ਨਹੀਂ ਲਈ, ਕਦੇ ਵੀ ਨਹੀਂ ਲਈ। ਪਿਛਲਾ ਸਾਨੂੰ ਪਾਣੀ ਤਿੰਨ ਚਾਰ ਪਾਣੀ ਮਾਰ ਗਏ, ਇੱਕ 18 ਚ ਪਾਣੀ ਆਇਆ, ਫਿਰ 23 ਚ ਆਇਆ, ਹੁਣ 25 ਚ ਆ ਗਿਆ। ਫਿਰ ਸਾਨੂੰ ਜੰਗ ਦੀ ਮਾਰ ਪੈ ਗਈ। ਦੱਸੋ ਅਸੀਂ ਜਾਈਏ ਤੇ ਜਾਈਏ ਕਿਹੜੇ ਪਾਸੇ? ਅਸੀਂ ਤਾਂ ਸਰਕਾਰਾਂ ਨੂੰ ਇਹੋ ਬੇਨਤੀ ਕਰਨੀ, ਅਪੀਲ ਕਰਨੀ ਵੀ ਚੁੱਪ ਕਰਕੇ ਸੈਂਟਰ ਤੇ ਪੰਜਾਬ ਰਲ ਕੇ ਆਹ ਜਿਹੜੇ ਗੇਟ ਨੇ ਤਾਰਬੰਦੀ ਇਹ ਖੁਲਾ ਕੇ ਸਾਨੂੰ ਪਾਕਿਸਤਾਨ ਨੂੰ ਜਾਣ ਦੇਣ। ਅਸੀਂ ਪਾਕਿਸਤਾਨ ਜਾ ਕੇ ਉੱਥੇ ਆਪਦਾ ਰਹਿਣਾ ਬਹਿਣਾ ਮਰਨਾ ਕਬੂਲ ਕਰ ਲਾਂਗੇ, ਪਰ ਜਿਹੜੇ ਸਾਡੇ ਇੰਡੀਆ ਵਾਲੇ ਸਾਡੀ ਕੋਈ ਹਾਲ ਨਹੀਂ, ਕਿਸੇ ਤਰ੍ਹਾਂ ਦੀ ਸਾਡੀ ਕਿਸੇ ਤਰ੍ਹਾਂ ਦੀ ਸਹਾਇਤਾ ਨਹੀਂ ਕਰ ਰਹੇ। ਜਿਹੜੇ ਸਾਡੇ ਮੰਤਰੀ ਨੇ ਉਹ ਏਸੀਆਂ 'ਚ ਪਏ ਨੇ, ਏਸੀ ਗੱਡੀਆਂ ਤੇ ਪਏ ਨੇ, ਉਹ ਆ ਕੇ ਚਰਚਾਂ 'ਚ ਬਹਿ ਜਾਂਦੇ ਨੇ ਪੁਲ ਦੇ ਕੋਲ। ਸਿਰਫ ਸਾਡੀ ਇੱਕ ਉਹਨਾਂ ਪੁਲ ਦੇਤੀ, ਅਸੀਂ ਉਹ ਵੀ ਇਹਨਾਂ ਨੂੰ ਅਪੀਲ ਕਰਦੇ ਵੀ ਪੁਲ ਲੈ ਜਾਓ, ਅਸੀਂ ਔਖੇ ਸੌਖੇ ਆਪਦਾ ਆ ਜਾਵਾਂਗੇ। ਪੁਲ ਨਾ ਸਾਡੇ ਉੱਤੇ ਅਹਿਸਾਨ ਕਰੋ। ਪੁਲ ਦਾ ਪੈਸਾ ਵੀ ਜਨਤਾ ਨੇ ਦਿੱਤਾ ਹੈ, ਜਨਤਾ ਦੇ ਟੈਕਸ ਨੇ, ਉਹਨਾਂ ਨੇ ਕੱਟ ਕੇ ਤੇ ਉਹ ਅੱਜ ਸਾਰੇ ਚਰਚਾ 'ਚ ਹੋਏ ਨੇ। ਦੂਜੀ ਅਪੀਲ ਕਰਨੀ ਵੀ ਜਿਹਨੇ ਗਰਦੌਰੀਆਂ ਨੇ, ਪੈਲੀ ਇਹਦੇ ਨਾਂ ਹੈ, ਗਰਦੌਰੀ ਮੇਰੇ ਨਾਂ ਹੈ, ਬੀਜਦਾ ਇਹ ਪਿਆ ਮੌਕੇ ਤੇ, ਉਹ ਇਹਨੂੰ ਮੌਕੇ ਤੇ ਬੈਨੀਫਿਟ ਨਹੀਂ ਮਿਲਣਾ। ਪਹਿਲੀ ਗੱਲ ਤਾਂ ਸਾਨੂੰ ਮਿਲਣਾ ਹੀ ਨਹੀਂ 95%।
ਨਹੀਂ, ਫਾਇਦਾ ਕੋਈ ਹੋਰ ਲੈ ਜਾਂਦਾ, ਪੈਸਾ ਕਿਸੇ ਹੋਰ ਨੇ ਲਾਇਆ ਹੁੰਦਾ।
ਹਾਂਜੀ, ਉਹ ਤੇ ਪਹਿਲੀ ਗੱਲ ਤਾਂ ਸਹੀ ਜਿਹੜਾ ਸੈਂਟਰ ਨੇ ਦੇਣਾ ਹੈ, ਉਹ ਪੰਜਾਬ ਨੇ ਖਾ ਲੈਣਾ ਹੈ।
ਜੇ ਪੰਜਾਬ 'ਚ ਕੋਈ ਮਾੜਾ ਮੋਟਾ ਬਚਾ ਤੇ ਉਹ ਜਿਹੜੇ ਸਾਡੇ ਉਲਟ ਪੁਲਟ ਗਰਦੌਰੀਆਂ ਹੈਗੀਆਂ ਨੇ, ਕੱਚਾ ਰਕਬਾ ਹੈਗਾ ਹੈ, ਉਹ ਸਾਨੂੰ ਮਿਲਣਾ ਨਹੀਂ। ਤੇ ਅਸੀਂ ਤੇ ਐਵੇਂ ਵਾਂਝਾ ਰਹਿ ਜਾਣਾ ਹੈ, ਕਿਉਂਕਿ ਜਿਹੜੇ ਪਾਣੀ ਦੇ ਹਾਲਾਤ ਹੈ, ਇਹ ਪਾਣੀ ਦਾ ਸਾਡੀਆਂ 2 ਸਾਲ ਫਸਲਾਂ ਨਹੀਂ ਹੋਣੀਆਂ। ਮੈਥੋਂ ਲਿਖਾ ਲਓ, ਮੇਰੇ ਕੋਲ ਕਿੱਲਾ 1.5 ਕਿੱਲਾ ਪੈਲੀ ਹੈ, ਮੈਂ ਕਿੱਲਾ ਤੇ ਡੇਢ ਵੀ ਦਾਨ ਕੀਤੀ, ਜੇ ਉੱਥੇ ਫਸਲ ਪਾਣੀ 'ਚ ਹੋ ਜਾਵੇ ਤਾਂ। ਸਰਕਾਰ ਦੇ ਸੋਚੋ, ਪਤਾ ਕੀ ਸੋਚਦੇ ਨੇ, ਇੱਥੇ ਆਏ, ਪਾਣੀ ਵੇਖ ਕੇ ਵੇਖਿਆ ਵੀ ਇਹਨਾਂ ਦੀ ਮੁਜਰਾ ਸਹੀ ਨੇ, ਬਿਲਕੁਲ ਵੀ ਜੀ ਇੱਥੇ ਤਾਂ ਡੋਬਾ ਹੋਇਆ ਹੀ ਨਹੀਂ। ਪਰ ਤੁਸੀਂ ਵੇਖੋ ਵਿੱਚ ਵੜ ਕੇ ਪਾਣੀ ਹੈਗਾ ਕਿ ਨਹੀਂ ਹੈਗਾ, ਗੋਡੇ ਗੋਡੇ ਪਾਣੀ ਹੈ। ਇਹ 'ਚ ਸਾਨੂੰ ਵੱਧ ਤੋਂ ਵੱਧ ਕਿੱਲੇ ਦਾ 10 ਮਣ, 20 ਮਣ ਭਾਵੇਂ ਇੱਥੇ ਆਵੇ, ਜੋ ਪਾਣੀ ਸੁੱਕ ਜਾਵੇ ਤਾਂ, ਜਿਹੜਾ ਪਿੱਛੇ ਪਿਆ ਕੰਡਾ ਤਾਰ ਤੋਂ ਪਿੱਛੇ ਹੈ, ਅਗਾਂਹ ਤਾਂ ਉਮੀਦ ਹੀ ਕੋਈ ਨਹੀਂ। ਅਗਾਂਹ ਤਾਂ ਸਾਨੂੰ ਨਾ ਅੱਜ ਕੁਛ ਮਿਲਣਾ, ਨਾ ਕੱਲ੍ਹ ਮਿਲਣਾ, ਪਰਮਾਤਮਾ ਵੀ ਖੋਹ ਲਿਆ ਹੈ। ਪਰ ਇੰਨੀ ਗੱਲ ਹੈਗੀ ਹੈ, ਜਿੰਨੇ ਸਾਰੇ ਐਕਟਰ ਨੇ, ਜਿੰਨੇ ਕਲਾਕਾਰ ਨੇ, ਜਿੰਨੇ ਰਾਜਸਥਾਨ ਵਾਲੇ ਨੇ, ਹਰਿਆਣੇ ਵਾਲੇ ਨੇ, ਉਹਨਾਂ ਦਾ ਅਸੀਂ ਇੱਕ ਦਿਨ ਵੀ ਨਹੀਂ ਦੇ ਸਕਦੇ, ਜਿਹੜੇ ਸਾਡੇ ਵਾਸਤੇ ਸੁੱਕਾ ਰਾਸ਼ਨ ਕਰਦੇ ਪਏ ਨੇ, ਜਿਹੜੇ ਸਾਡੇ ਵਾਸਤੇ ਪਹੁੰਚ ਕਰਦੇ ਪਏ ਨੇ। ਤੇ ਇਹ ਅਸੀਂ ਅਪੀਲ ਕਰਨੇ ਵੀ ਜਿਹੜੇ ਕੰਡਾ ਤਾਰ ਤੋਂ ਪਾਰ ਬੈਠੇ ਨਾ, ਉਹ ਪਿੰਡ ਵਾਲਿਓ, ਤੁਸੀਂ ਵੀ ਨਾ ਵੇਰਵਾ ਪਾਓ, ਉਹਨਾਂ ਨਾਲ ਤੁਸੀਂ ਵੀ ਕੰਜਰ ਕੁਛ ਨਾ ਕੁਛ ਲੈ ਲਓ, ਤੁਹਾਡੇ ਕੋਲ ਚਾਰਾ ਵੀ ਕੋਈ ਨਹੀਂ, ਤੇ ਕੋਈ ਦਾਣਾ ਦਾ ਫੱਕਾ ਲੈ ਲਓ ਜਾਂ ਕੋਈ ਸੁੱਕਾ ਚਾਰਾ ਮਿਲ ਜਾਵੇ। ਇੰਨੀ ਅਸੀਂ ਅਪੀਲ ਕਰਨੀ। ਧੰਨਵਾਦ।
ਇਹ ਲੋਕਾਂ ਦਾ ਦਰਦ ਬੋਲ ਰਿਹਾ, ਲੋਕ ਨਹੀਂ ਬੋਲ ਰਹੇ। ਜਦੋਂ ਉਹਨਾਂ ਕੋਲੇ ਕੋਈ ਪਹੁੰਚੂਗਾ ਹੀ ਨਹੀਂ ਤੇ ਦਿਲ ਚੋਂ ਦਰਦ ਆ ਜਿਹੜਾ ਉਹ ਜ਼ਰੂਰ ਉੱਠੂਗਾ, ਕਿਤੇ ਨਾ ਕਿਤੇ ਉਹ ਚੀਸ ਆ ਜਿਹੜੀ ਉਹ ਜ਼ਰੂਰ ਉੱਠਦੀ ਹੈ। ਕਿੰਨੀ ਜ਼ਮੀਨ ਹੈ ਜੀ ਤੁਹਾਡੀ ਇੱਥੇ?
ਮੇਰੇ 4 ਕਿੱਲੇ ਜੀ, ਮੇਰੇ ਪਾਪਾ ਦੇ ਨਾਮ ਤੇ।
ਪੱਕੀ ਹੈ ਜ਼ਮੀਨ ਕਿ ਕੱਚੀ ਹੈ ਜ਼ਮੀਨ?
1 ਕਿੱਲਾ ਮਾਲਕੀ ਹੈ ਜੀ, ਬਾਕੀ ਕੱਚੀ ਹੈ ਜੀ।
ਕਿਵੇਂ ਫਿਰ ਗੁਜ਼ਾਰਾ ਚੱਲਦਾ?
ਬਹੁਤ ਔਖਾ ਹੈ ਜੀ, ਕਰਜ਼ੇ ਤੇ ਕਰਜ਼ਾ ਚੱਕੀ ਜਾਂਦੇ, ਇਹੀ ਉਮੀਦ 'ਚ ਵੀ ਫਸਲ ਹੋਵੇਗੀ ਤੇ ਦੇ ਦਿਆਂਗੇ, ਪਰ ਫਸਲ ਆਈ ਵਾਰੀ ਇਵੇਂ ਹੋ ਜਾਂਦੀ ਹੈ ਜੀ। ਬਹੁਤ ਮੁਸ਼ਕਲ ਹੈ ਜੀ।
ਕਿਸ ਤਰ੍ਹਾਂ ਦੇ ਹਾਲਾਤ ਪੈਦਾ, ਘਰ ਦੇ ਹਾਲਾਤ ਹੀ ਜਿਹੜੇ ਆ ਉਹ ਇੰਨੇ ਚੰਗੇ ਨਹੀਂ ਹੁੰਦੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣ।
ਘਰ ਦੇ ਹਾਲਾਤ ਤਾਂ ਇਹ ਵੇਖੋ ਜੀ ਵੀ ਸਬਜ਼ੀ ਲਿਆਉਣ ਨੂੰ ਵੀ ਅੱਜ ਜ਼ਿਮੀਂਦਾਰ ਤਾਰ ਤੋਂ ਪਾਰ ਵਾਲੇ ਔਖੇ ਆ ਜੀ ਘਰੇ, ਦੋ ਟਾਈਮ ਦੀ ਸਬਜ਼ੀ ਲੈ ਆਣਗੇ ਜੀ।
ਬਸ ਨਾਂ ਦੇ ਜ਼ਿਮੀਂਦਾਰ ਹੋ, ਨਾਂ ਦੇ ਕਿੱਲੇ ਆ ਤੁਹਾਡੇ ਕੋਲ?
ਨਾਮ ਦੇ ਜੀ, ਅਸੀਂ ਤਾਂ ਨਾਮ ਦੇ ਕਿੱਲੇ ਆ ਜੀ। ਇਹਦੋਂ ਚੰਗੇ ਤਾਂ ਮੱਝਾਂ ਵਾਲੇ ਕਿੱਲੇ ਹੁੰਦੇ ਨੇ ਜੀ।
ਮਤਲਬ ਕਿ ਕਿੱਲੇ ਜ਼ਰੂਰ ਹੈਗੇ ਆ।
ਹਾਂਜੀ, ਹਾਂਜੀ।
ਹੁੰਦਾ ਕੁਛ ਨਹੀਂ।
ਹਾਂਜੀ।
ਹਾਲ ਰੇਹੜੀ ਵਾਲਿਆਂ ਤੋਂ ਵੀ ਮਾੜਾ।
ਬਿਲਕੁਲ, ਬਿਲਕੁਲ ਜੀ, ਬਹੁਤ ਮਾੜਾ ਹਾਲ ਹੈ ਜੀ।
ਕੋਈ ਸਰਕਾਰ ਦਾ ਨੁਮਾਇੰਦਾ ਤੁਹਾਡੇ ਤੱਕ ਪਹੁੰਚਿਆ ਜਾਂ ਕੋਈ ਉਹਨਾਂ ਨੇ ਆਖਿਆ, ਕੋਈ ਤੁਹਾਨੂੰ ਵਿਸ਼ਵਾਸ ਦਿਵਾਇਆ ਕੁਛ ਦਿਆਂਗੇ?
ਨਹੀਂ, ਨਹੀਂ, ਕੋਈ ਸਾਡੇ ਤੱਕ ਪ੍ਰਸ਼ਾਸਨਿਕ ਅਧਿਕਾਰੀ ਨੇ ਕਿਸੇ ਨੇ ਵੀ ਪਹੁੰਚ ਨਹੀਂ ਕੀਤੀ ਜੀ ਇੱਥੋਂ ਤੱਕ ਜੀ। ਕਿਸੇ ਤਰ੍ਹਾਂ ਦੀ ਵੀ ਕੋਈ ਨਾ NGO, ਨਾ ਕੋਈ ਰਾਜਨੀਤਿਕ ਪਾਰਟੀ ਦਾ ਨੁਮਾਇੰਦਾ ਸਾਡੇ ਤੱਕ ਪਹੁੰਚਿਆ। ਆਉਂਦੇ ਨੇ ਜੀ, ਆਪਣਾ ਉੱਥੋਂ ਪੁਲ ਤੋਂ ਆ ਕੇ ਜੀ ਉੱਥੋਂ ਵਾਪਸ ਚਲੇ ਜਾਂਦੇ ਆ ਜੀ ਬਸ।
ਕੀ ਕਹਿੰਦੇ, ਇੱਕ ਪੁਲ ਦੇਤਾ ਤੇ ਬਹੁਤ ਆ ਸਾਰਾ ਕੁਛ।
ਹਾਂਜੀ, ਉਹ ਪੁਲ ਦਾ ਹੀ ਵਾਰ-ਵਾਰ ਕਹੀ ਜਾਂਦੇ, ਜਿਵੇਂ ਸਾਡੇ ਤੇ ਪਤਾ ਨਹੀਂ ਕਿੱਡਾ ਵੱਡਾ ਅਹਿਸਾਨ ਕਰਤਾ। ਮੰਨ ਲਓ 70 ਸਾਲ ਹੋ ਗਏ ਜੀ ਦੇਸ਼ ਆਜ਼ਾਦ ਹੋਏ ਨੂੰ, 70 ਸਾਲ ਅਸੀਂ ਹੋ ਗਏ ਵੋਟਾਂ ਪਾਉਂਦੇ ਸਾਡੇ ਬੰਦੇ ਜੀ, ਤੇ ਇੱਕ ਉਹਨਾਂ ਪੁਲ ਬਣਾ ਵੀ ਦਿੱਤਾ ਤਾਂ ਕਿੱਡੀ ਕੁ ਵੱਡੀ ਗੱਲ ਹੈ ਜੀ। ਸਾਡੇ ਤੇ ਅਹਿਸਾਨ ਥੋੜ੍ਹੀ ਨਾ ਕਰਤਾ, ਜਨਤਾ ਦਾ ਪੈਸਾ ਹੈ ਜੀ, ਜਨਤਾ ਦਾ ਹੀ ਖਰਚ ਹੋਣਾ ਹੈ ਜੀ।
ਉਹ ਤਾਂ ਸਰਕਾਰਾਂ ਦੇ ਫਰਜ਼ ਹੁੰਦੇ ਆ ਲੋਕਾਂ ਪ੍ਰਤੀ, ਉਹਨਾਂ ਨੂੰ ਕੋਈ ਸਹੂਲਤਾਂ ਦੇਣੀਆਂ।
ਪਰ ਉਹ ਤਾਂ ਸਰਕਾਰਾਂ ਤਾਂ ਇਸ ਤਰ੍ਹਾਂ ਰਿਐਕਟ ਕਰ ਰਹੀਆਂ ਨੇ ਨਾ, ਜਿਵੇਂ ਇਹਨਾਂ ਆਪਣੇ ਤੇ ਅਹਿਸਾਨ ਕਰ ਦਿੱਤਾ ਜੀ ਕਿਸੇ ਤਰ੍ਹਾਂ ਦਾ ਜੀ। ਇਸ ਤਰ੍ਹਾਂ ਸਾਨੂੰ ਵਾਰ-ਵਾਰ ਜਤਾਇਆ ਜਾਂਦਾ ਜੀ ਇੱਥੇ ਆ ਕੇ ਜੀ।
ਹੁਣ ਕੋਈ ਅਹਿਸਾਨ ਕਰਨ ਆਉਣਗੇ ਕਿ ਤੁਹਾਡੀਆਂ ਜਿਹੜੀਆਂ ਫਸਲਾਂ ਬੀਜੀਆਂ ਜਾਣ?
ਫਿਲਹਾਲ ਤਾਂ ਕੋਈ ਉਮੀਦ ਨਹੀਂ ਆਪਣਾ ਲੱਗਦੀ ਪਈ ਜੀ ਕਿਸੇ।
ਕਿਸੇ ਪਾਰਟੀ ਤੋਂ ਹੈ ਆਸ?
ਨਾ, ਨਾ, ਕਿਸੇ ਪਾਰਟੀ ਤੇ ਜੀ ਕੋਈ। ਅੱਗੇ ਬਾਦਲ ਸਾਹਿਬ ਹੈਗੇ ਸੀ ਜੀ, ਉਹਨਾਂ ਕੋਈ ਜ਼ਮੀਨਾਂ ਪੱਕੀਆਂ ਕਰ ਦਿੱਤੀਆਂ, ਜਿਹਦੇ ਨਾਲ ਆ ਕਨੈਕਸ਼ਨ ਕੁਨੈਕਸ਼ਨ ਲੱਗ ਗਏ ਜੀ। ਹੁਣ ਜਦੋਂ ਦੇ ਮੰਨ ਲਓ ਜ਼ਮੀਨਾਂ ਤੋੜ ਦਿੱਤੀਆਂ, ਹੁਣ ਉਹ ਵੀ ਖਤਮ ਹੋ ਗਿਆ ਜੀ ਕੰਮ।
ਅੱਛਾ, ਬਾਦਲ ਸਾਹਿਬ ਨੇ ਪੱਕੀਆਂ ਕੀਤੀਆਂ, ਉਸ ਤੋਂ ਬਾਅਦ ਜ਼ਮੀਨਾਂ ਟੁੱਟ ਗਈਆਂ ਸੀ?
ਹਾਂਜੀ, ਹਾਂਜੀ, ਉਹ ਮਾਲਕੀ ਕੀਤੀਆਂ ਹੋਈਆਂ ਜ਼ਮੀਨਾਂ 2007 ਵਿੱਚ ਇਹਨਾਂ ਤੋੜ ਦਿੱਤੀਆਂ ਜੀ। ਉਸ ਤੋਂ ਬਾਅਦ ਮਤਲਬ ਸਾਡਾ ਕਿਸੇ ਤਰ੍ਹਾਂ ਦਾ ਵੀ ਹੋਰ ਕੋਈ ਇੱਥੇ ਤਾਰ ਤੋਂ ਪਾਰ ਵਾਲਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਨਸੇਸ਼ਨ ਨਹੀਂ ਮਿਲਦੀ ਜੀ।
ਬਾਦਲ ਸਾਹਿਬ ਆਪਦੇ ਕੋਲੋਂ ਦੇ ਵੀ ਸਕਦੇ ਨੇ।
ਹਾਂਜੀ।
ਬਾਦਲ ਸਾਹਿਬ ਮੁੱਖ ਮੰਤਰੀ ਰਹੇ ਨੇ, ਆਪਦੇ ਕੋਲੋਂ ਦੇ ਸਕਦੇ ਨੇ। ਸਾਡੇ ਤੇ ਜਿਵੇਂ ਪਿੰਡਾਂ 'ਚ ਵਿਚਾਰੇ ਬੜੇ ਤੁਰੇ ਫਿਰਦੇ ਨੇ, ਮਿਹਨਤ ਕਰਦੇ ਫਿਰਦੇ ਨੇ।
ਵੈਸੇ ਤਾਂ 8 ਸਾਲ ਹੋ ਗਏ ਉਹ ਸਰਕਾਰ 'ਚ ਨਹੀਂ, ਫਿਰ ਵੀ ਦੇ ਰਹੇ ਆ।
ਕੋਈ ਗੱਲ ਨਹੀਂ, ਫਿਰ ਉਹਨਾਂ ਕੋਲ ਰਾਜੇ ਨੇ, ਰਾਜੇ ਨੂੰ ਕੋਈ ਕਿਹੜੀ ਚੀਜ਼ ਦੀ ਕਮੀ ਹੈ? ਜੇ ਬਾਦਲ ਸਾਹਿਬ ਸਾਡੀ ਇਹਨਾਂ ਲੋਕਾਂ ਦੀ ਮਦਦ ਕਰਨ, ਜਿਵੇਂ ਟਿੱਲੂ ਪੰਪ ਨੇ, ਪਾਣੀ ਮੰਨ ਕੇ ਚੱਲ ਸੁੱਕ ਜਾਵੇ, ਵਾਪਸ ਚਲਾ ਜਾਵੇ, ਇਹ ਤਾਂ ਨਹੀਂ ਜਾਣਾ, ਇਹ ਤਾਂ ਸਾਨੂੰ ਕੱਢਣਾ ਪੈਣਾ ਹੈ। ਜਾਂ ਡੀਜ਼ਲ ਦਿੱਤਾ ਜਾਵੇ, ਜਾਂ ਜਿਨ੍ਹਾਂ ਕੋਲ ਟਰੈਕਟਰ ਨਹੀਂ ਹੁੰਦੇ ਤੇ ਬਿਜਾਈ ਕਰਾਈ ਜਾਵੇ, ਜਿਵੇਂ ਖੱਡਾਂ ਪੈ ਗਈਆਂ ਨੇ, ਉਹ ਪੈਲੀਆਂ ਪੱਧਰੀਆਂ ਹੋ ਜਾਣ।
ਮਤਲਬ ਕਿ ਤੁਹਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ, ਕੋਈ ਡੀਜ਼ਲ ਦਿੱਤਾ ਜਾਵੇ, ਕੋਈ ਪੰਪ ਦਿੱਤੇ ਜਾਣ ਤੇ ਤੁਹਾਡਾ ਕੋਈ ਨਾ ਕੋਈ ਤੁਹਾਨੂੰ ਆਸ ਉਮੀਦ ਦੀ ਕਿਰਨ ਜਾਗ ਸਕਦੀ ਹੈ, ਕੋਈ ਫਸਲ ਬੀਜੀ ਜਾ ਸਕਦੀ ਹੈ।
ਹਾਂਜੀ, ਹਾਂਜੀ, ਉਹ ਕਰ ਸਕਦੇ ਤੇ ਜੇ ਦਿਲੋਂ ਲਾ ਕਰਨ ਤਾਂ ਬਾਦਲ ਸਾਹਿਬ ਹੈਗੇ ਨੇ, ਉਹ ਕਰ ਸਕਦੇ ਨੇ ਜੇ ਰਹਿਮ ਕਰਨ ਤਾਂ। ਉਹ ਵੀ ਹੁਣ ਸਰਕਾਰ ਤਾਂ ਹੈ ਨਹੀਂ, ਜੇ ਆਪਾਂ ਰੋਸ ਦਈਏ ਤਾਂ ਇੱਕ ਤਰਸ ਹੈਗਾ ਹੈ। ਜਿਵੇਂ ਇਹ ਐਕਟਰ ਹੈਗੇ ਨੇ, ਕਲਾਕਾਰ ਹੈਗੇ ਨੇ, ਉਹ ਤਰਸ ਕਰ ਰਹੇ ਨੇ, ਉਹ ਤਰਸ ਵਾਸਤੇ ਆਪਾਂ ਨੂੰ ਕਰ ਸਕਦੇ ਨੇ ਜੇ ਕਰਨ ਤਾਂ।
ਸਾਡੇ ਆਹ ਭਰਾ ਖੜੇ ਨੇ ਜੀ, ਇਹਨਾਂ ਦਾ ਸਭ ਨਾਲੋਂ ਨੀਵਾਂ ਰਕਬਾ ਹੈ ਜੀ। ਇਹਨਾਂ ਕੋਲ ਪਿੱਛੇ ਕੁਝ ਵੀ ਨਹੀਂ ਹੈਗਾ ਜੀ, ਪਸ਼ੂਆਂ ਦੇ ਚਾਰੇ ਤੋਂ ਵੀ ਔਖੇ ਆ। ਤੇ ਅੱਗੇ ਵਾਲੀ ਕਣਕ ਦੀ ਤਾਂ ਫਿਲਹਾਲ ਕਿਸੇ ਤਰ੍ਹਾਂ ਦੀ ਕੋਈ ਆਸ ਉਮੀਦ ਹੀ ਨਹੀਂ ਹੈਗੀ। ਜੇ ਪਾਣੀ ਅੱਜ ਵੀ ਰੁਕਦਾ ਆ ਤੇ ਪੋਹ ਮਾਘ ਤੱਕ ਜਾ ਪਾਣੀ ਸੁੱਕੇਗਾ ਜੀ। ਸੁੱਕਣ ਦੀ ਤਾਂ ਪਹਿਲੀ ਗੱਲ ਉਸ ਵਕਤ ਤਾਂ ਸੁੱਕਣਾ ਹੀ ਨਹੀਂ ਜੀ। ਅਗਾਂਹ ਗੱਲ ਝੋਨੇ ਤੇ ਆਣੀ ਹੈ, ਫਿਰ ਪਤਾ ਨਹੀਂ ਬਾਰਿਸ਼ਾਂ ਸ਼ੁਰੂ ਹੋ ਗਈਆਂ ਤਾਂ ਫਿਰ ਇਹੀ ਹਾਲ ਹੋਏਗਾ ਜੀ ਇੱਥੇ ਤਾਂ ਜੀ।
ਇਹਨਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਬੇਸ਼ੱਕ ਇਹ ਬੈਠੇ ਜ਼ਰੂਰ ਸੁੱਕੇ ਥਾਵਾਂ ਤੇ ਆ, ਉੱਚੇ ਪਿੰਡ ਆ, ਉੱਥੇ ਬੈਠੇ ਹੋਏ ਆ, ਪਰ ਇਹਨਾਂ ਦੀਆਂ ਜਿਹੜੀਆਂ ਫਸਲਾਂ ਉਹ ਜਿਹੜੀਆਂ ਪਾਣੀ 'ਚ ਡੁੱਬ ਚੁੱਕੀਆਂ, ਚਾਰਾ ਇਹਨਾਂ ਦੇ ਕੋਲ ਨਹੀਂ ਹੈ, ਖਾਣ ਲਈ ਇਹਨਾਂ ਦੇ ਕੋਲੇ ਕੁਝ ਨਹੀਂ ਹੈ। ਬੇਸ਼ੱਕ ਉੱਥੇ ਬਹੁਤ ਸਾਰੇ ਲੋਕ ਆ, ਉਹ ਸਹਾਇਤਾ ਦੇ ਵਾਸਤੇ ਆਉਂਦੇ ਆ, ਲੋਕਾਂ ਦੀ ਸਹਾਇਤਾ ਕਰਦੇ ਆ, ਪਰ ਉਹ ਜ਼ਿਆਦਾਤਰ ਉਹਨਾਂ ਕੋਲ ਜਾਂਦੇ ਆ ਜਿਹੜੇ ਪਿੰਡ ਆ ਉਹ ਪਾਣੀ ਦੇ ਵਿੱਚ ਡੁੱਬੇ ਹੋਏ ਆ। ਢਾਣੀ ਨੱਥਾ ਸਿੰਘ ਦੇ ਜਿਨ੍ਹਾਂ ਦੀ ਜ਼ਮੀਨ ਆ ਤਾਰ ਤੋਂ ਪਾਰ ਆ, ਉਹ ਉਹਨਾਂ ਦੇ ਹਾਲਾਤ ਸ਼ਾਇਦ ਉਹਨਾਂ ਤੋਂ ਵੀ ਜ਼ਿਆਦਾ ਮਾੜੇ ਆ। ਇਹ ਚਾਹੁੰਦੇ ਆ ਕਿ ਇਹਨਾਂ ਦੀ ਵੀ ਕੋਈ ਨਾ ਕੋਈ ਸਾਰ ਜ਼ਰੂਰ ਲਵੇ, ਚਾਹੇ ਉਹ ਕੋਈ ਸਰਕਾਰ ਦਾ ਨੁਮਾਇੰਦਾ ਆ ਜਾਏ, ਚਾਹੇ ਕੋਈ ਫਿਲਮੀ ਐਕਟਰ ਆ ਜਾਏ, ਇਹਨਾਂ ਦੇ ਪਿੰਡ ਨੂੰ ਵੀ ਇਹ ਜਿਹੜਾ ਉਹ ਗੋਦ ਲਵੇ। ਜਿਵੇਂ ਕਿ ਪਿੱਛੇ ਉਹਨਾਂ ਨੇ ਕਾਫੀ ਪਿੰਡ ਆ ਜਿਹੜੇ ਦਿਲਜੀਤ ਦੋਸਾਂਝ ਨੇ ਲਏ ਆ ਜਾਂ ਕੁਝ ਹੋਰ ਆ। ਆਉਣ ਵਾਲਾ ਸਮਾਂ ਇਹਨਾਂ ਦਾ ਹੋਰ ਵੀ ਜ਼ਿਆਦਾ ਮਾੜਾ ਹੋਣਾ, ਕਿਉਂਕਿ ਬਹੁਤ ਸਾਰੀ ਜ਼ਮੀਨ ਦੇ ਉੱਪਰ ਆ ਉਹ ਮਿੱਟੀ ਚੜ੍ਹ ਜਾਣੀ ਆ, ਬਹੁਤ ਸਾਰੇ ਟੋਏ ਪੈ ਜਾਣੇ ਆ। ਜਦੋਂ ਵਾਰ-ਵਾਰ ਫਸਲਾਂ ਜਿਹੜੀਆਂ ਮਾਰੀਆਂ ਜਾਂਦੀਆਂ, ਉਦੋਂ ਇਹਨਾਂ ਕੋਲ ਇੰਨੀ ਗੁੰਜਾਇਸ਼ ਨਹੀਂ ਹੈ ਕਿ ਆਪਦੇ ਪੱਧਰ ਤੇ ਆਪਦੇ ਕੋਲੋਂ ਪੈਸਾ ਲਾ ਕੇ ਆ ਜਿਹੜੀਆਂ ਉਹ ਜ਼ਮੀਨਾਂ ਪੱਧਰ ਕਰ ਸਕਣ। ਢਾਣੀ ਨੱਥਾ ਸਿੰਘ ਤੋਂ ਕੁਲਦੀਪ ਬਰਾੜ, ਸਹਿਯੋਗੀ ਹਰਪ੍ਰੀਤ ਮਹਿਮੀ ਦੇ ਨਾਲ।